100 ਰੁਪਏ ਸੂਟ ਦਾ ਫਾਇਦਾ ਹੋਊਗਾ, 100 ਤੇ 125 ਰੁਪਏ ਸੂਟ ਦਾ ਫਾਇਦਾ। ਬੜੀਆਂ ਸ਼ਾਨਦਾਰ ਡਿਜ਼ਾਈਨਿੰਗ ਆ। ਰੇਟ ਦੀ ਗੱਲ ਕਰ ਦਈਏ, ਕੋਈ 1295 ਨਹੀਂ ਲੈਣਾ, ਕੋਈ ਨਹੀਂ ਲੈਣਾ 1395। ਆ ਲਓ ਜੀ, ਇੱਕ ਬਲੈਕ ਪਿਓਰ ਕੈਂਬਰਿਕ ਦੀ ਰਹੇਗੀ ਇਹਦੀ ਸ਼ਰਟ ਤੇ ਨਾਲ ਰਹੇਗਾ ਚਿਕਨ ਦਾ ਪਲਾਜ਼ੋ। ਆ ਲਓ, ਚਿਕਨ ਦੇ ਪਲਾਜ਼ੋ ਦੇ ਨਾਲ ਪਿਓਰ ਕੈਂਬਰਿਕ ਦੀ ਰਹੇਗੀ ਸ਼ਰਟ। ਆ ਦੇਖੋ ਜੀ, ਬੜੀ ਸ਼ਾਨਦਾਰ ਡਿਜ਼ਾਈਨਿੰਗ ਆ। ਆ ਲਓ, 450, 395 ਵਿਕਣੇ ਵਾਲੀ ਹੋਲਸੇਲ ਦੇ ਵਿੱਚ ਡਿਜ਼ਾਈਨਿੰਗ। ਆਪਾਂ ਨੇ ਸੂਟ ਦੇਣਾ ਤੁਹਾਨੂੰ ਸਿਰਫ ਤੇ ਸਿਰਫ 245 ਰੁਪਏ ਦੀ ਰੇਂਜ ਦੇ ਵਿੱਚ। 245 ਰੁਪਏ ਦੀ ਰੇਂਜ ਦੇ ਵਿੱਚ ਚਿਕਨ ਦੇ ਪਲਾਜ਼ੋ ਦੇ ਨਾਲ ਬਹੁਤ ਸ਼ਾਨਦਾਰ ਡਿਜ਼ਾਈਨਿੰਗ। ਦੇਖੋ, ਅਲੱਗ-ਅਲੱਗ ਡਿਜ਼ਾਈਨ ਮਿਲਣਗੇ। ਰੇਟ ਦੀ ਗੱਲ ਕਰ ਦਵਾਂ, ਸਿਰਫ ਤੇ ਸਿਰਫ 245 ਰੁਪਏ। ਪਿਓਰ ਕੈਂਬਰਿਕ ਦੀ ਸ਼ਰਟ ਰਹੇਗੀ। ਚਲੋ, ਪਿਓਰ ਕੈਂਬਰਿਕ, ਸਾਰਾ ਚਿਕਨ ਦਾ ਵਰਕ ਹੋਇਆ ਪਿਆ, ਅਲੱਗ-ਅਲੱਗ ਡਿਜ਼ਾਈਨ ਮਿਲਣੇ ਆ। ਸੂਟ ਮਿਲਣਾ 245 ਰੁਪਏ ਦੀ ਰੇਂਜ ਦੇ ਵਿੱਚ। ਡਿਜ਼ਾਈਨ ਦੇਖੀ ਚਲੋ ਜੀ, ਕਿੰਨੇ ਸ਼ਾਨਦਾਰ ਆ। ਦੇਖੋ, ਅਲੱਗ-ਅਲੱਗ ਡਿਜ਼ਾਈਨਿੰਗ ਸਾਰੀ। ਆ ਲਓ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਹੁਣੇ ਮਾਲ ਬਣ ਕੇ ਆਇਆ, ਦੇਖੋ, ਧਾਗੇ ਵੀ ਨਹੀਂ ਕੱਟੇ ਹੋਏ ਮਾਲ ਦੇ। ਆ ਲਓ, ਨਾਲ ਇਸ ਤਰ੍ਹਾਂ ਦੀਆਂ ਪਿਓਰ ਕੈਂਬਰਿਕ ਦੀ। ਦੂਜੀ ਗੱਲ ਕਰ ਦਈਏ ਪਿਓਰ ਜਾਮ ਦੇ, ਪਿਓਰ ਜਾਮ ਦੇ ਵੀ ਇਸ ਤਰ੍ਹਾਂ ਦੇ ਰਹਿਣੇ ਆ ਵਰਕ ਕੀਤੇ ਹੋਏ ਸੂਟ, ਨਾਲ ਮਿਲਣੇ ਆ ਚਿਕਨ ਦੇ ਪਲਾਜ਼ੋ। ਦੇਖੋ ਜੀ, ਇਦਾਂ 6-6 ਰੰਗਾਂ ਦਾ ਮਿਲਣਾ ਕਲਰ ਚਾਰਟ। ਸੂਟ ਕਰ ਦਿੱਤਾ ਸਿਰਫ ਤੇ ਸਿਰਫ 245 ਰੁਪਏ ਦੀ ਰੇਂਜ ਦੇ ਵਿੱਚ। ਖਾਲੀ ਪਲਾਜ਼ੋ 300 ਦਾ ਆਉਂਦਾ, ਆਪਾਂ ਨੇ ਪੂਰਾ ਸੂਟ ਦੇਣਾ 245 ਰੁਪਏ ਦੀ ਰੇਂਜ ਦੇ ਵਿੱਚ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਆ, ਬੜੇ ਫਾਇਦੇ ਹੋਣੇ ਆ। ਘੱਟ ਤੋਂ ਘੱਟ ਸਸਤੀ ਆਈਟਮ ਦੇ ਵਿੱਚ ਆ। ਦੇਖੋ, ਚਿਕਨ ਦਾ ਪਲਾਜ਼ੋ, ਪਿਓਰ ਕੈਂਬਰਿਕ ਦੀ ਸ਼ਰਟ, 200 ਰੁਪਏ ਸੂਟ ਦਾ ਫਾਇਦਾ ਹੋਣਾ ਹੋਲਸੇਲ ਦੇ ਵਿੱਚ। ਦੇਖੋ, 245 ਰੁਪਏ ਦੀ ਰੇਂਜ ਦੇ ਵਿੱਚ ਜਿੰਨੇ ਮਰਜ਼ੀ ਕਲਰ ਚਾਰਟ, ਜਿੰਨੇ ਮਰਜ਼ੀ ਡਿਜ਼ਾਈਨਿੰਗ ਲੈ ਜਾਓ, ਸੂਟ ਮਿਲਣਾ 245 ਰੁਪਏ ਦੀ ਦਾ। ਕੁਆਂਟੀਟੀ ਦੀ ਕੋਈ ਕਮੀ ਨਹੀਂ, ਜਿੰਨੀ ਮਰਜ਼ੀ ਕੁਆਂਟੀਟੀ ਲਓ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਦੇਖੋ ਜੀ, ਆ ਲਓ, ਹੋਲਸੇਲ ਦੇ ਵਿੱਚ ਵਿਕਿਆ ਹੋਇਆ ਸੂਟ ਆ। ਦੇਖੋ, 395 ਰੁਪਏ ਦੀ ਰੇਂਜ ਦੇ ਵਿੱਚ ਆ। ਦੇਖੋ, ਪਿਓਰ ਕਾਟਨ ਆ ਲਓ, ਪਿਓਰ ਕੈਂਬਰਿਕ ਦੀ ਰਹਿਣੀ ਹੈ ਸ਼ਰਟ। ਆ ਦੇਖੋ, ਪੂਰਾ ਸੂਟ ਵਰਕ ਕੀਤਾ ਪਿਆ। ਆ ਦੇਖੋ, ਨਾਲ ਇਸ ਤਰ੍ਹਾਂ ਦੇ ਵਿੱਚ ਬਰੀਕ ਸ਼ੀਸ਼ੇ ਦਾ ਕੰਮ ਹੋਇਆ ਹੋਇਆ, ਵਰਕ ਕੀਤਾ ਪਿਆ। ਨਾਲ ਮਿਲਣਾ ਤੁਹਾਨੂੰ ਸੈਮੀ ਦਾ ਦੁਪੱਟਾ, ਦੁਪੱਟਾ ਵੀ ਮਿਲਣਾ ਪ੍ਰਿੰਟ, ਕਲਰ ਚਾਰਟ ਮਿਲਣੇ ਇਦਾਂ ਦੇ ਚਾਰ ਚਾਰ ਰੰਗਾਂ ਦੇ ਕਲਰ ਚਾਰਟ। 395 ਵਿਕਣੇ ਵਾਲੀ ਡਿਜ਼ਾਈਨਿੰਗ ਹੋਲਸੇਲ ਦੇ ਵਿੱਚ ਆ। ਦੇਖੋ, ਕੈਂਬਰਿਕ ਰਹੇਗਾ ਬੇਸ, ਪਿਓਰ ਕਾਟਨ ਦੇ ਸਟੱਫ ਆ। ਦੇਖੋ, ਸੂਟ ਦੇਖੋ ਕਿੰਨੇ ਸ਼ਾਨਦਾਰ ਆਏ ਪਏ ਆ। ਦੇਖੋ, ਵਾਈਟ ਦੇ ਵਿੱਚ, ਸੋਲੋ ਦੇ ਵਿੱਚ ਸਾਰਾ ਵਰਕ ਹੋਇਆ ਪਿਆ। ਦੇਖੋ, ਟੋਟਲੀ ਸਾਰਾ ਵਰਕ। ਗੱਲ ਕਰਦਾ ਦੁਪੱਟੇ ਦੀ, ਦੁਪੱਟਾ ਵੀ ਰਹਿਣਾ ਨਾਲ ਸੈਮੀ ਦਾ, ਫੋਰ ਸਾਈਡ ਲੈਸ ਦੇ ਨਾਲ, ਠੀਕ ਹੈ ਜੀ, ਫੋਰ ਸਾਈਡ ਲੈਸ ਦੇ ਨਾਲ। ਆ ਲਓ, ਵਾਈਟ ਦੇ ਵਿੱਚ ਇਸ ਤਰ੍ਹਾਂ ਦੇ ਆਉਣੇ ਅਲੱਗ-ਅਲੱਗ ਡਿਜ਼ਾਈਨ। ਡਿਜ਼ਾਈਨਿੰਗ ਦੇਖੀ ਚਲੋ ਜੀ, ਕਿੰਨੀ ਸ਼ਾਨਦਾਰ ਆ। ਆ ਲਓ, ਉਸ ਤੋਂ ਬਾਅਦ ਅਗਲਾ ਕਲਰ ਚਾਰਟ ਦੇਖੋ, ਡਾਰਕ ਕਲਰ ਚਾਰਟ। ਆ ਲਓ, ਤਿੰਨ ਤੋਂ ਚਾਰ ਡਿਜ਼ਾਈਨ ਦਿਖਾਊਂਗਾ ਵੀਡੀਓ ਦੇ ਵਿੱਚ। ਆ ਦੇਖੋ, ਸਾਰਾ ਵਰਕ ਦੇ ਨਾਲ, ਨਾਲ ਸੈਮੀ ਦਾ ਦੁਪੱਟਾ, ਫੋਰ ਸਾਈਡ ਲੈਸ ਦੇ ਨਾਲ। ਦੇਖੋ ਜੀ, 395 ਵਿਕਣੇ ਵਾਲੀ ਹੋਲਸੇਲ ਦੇ ਵਿੱਚ ਡਿਜ਼ਾਈਨਿੰਗ। ਆਪਾਂ ਨੇ ਤੁਹਾਨੂੰ ਸੂਟ ਦੇਣਾ ਹੈ 245 ਰੁਪਏ ਦੀ ਰੇਂਜ ਦੇ ਵਿੱਚ। ਧਿਆਨ ਦੇ ਨਾਲ ਰੇਟ ਸੁਣਨਾ, 245 ਰੁਪਏ। 100 ਰੁਪਏ ਸੂਟ ਦਾ ਫਾਇਦਾ ਹੋਊਗਾ, 100 ਤੇ 125 ਰੁਪਏ ਸੂਟ ਦਾ ਫਾਇਦਾ। 245 ਦੀ ਰੇਂਜ, ਸੈਮੀ ਪਿਓਰ ਦਾ ਦੁਪੱਟਾ, ਫੋਰ ਸਾਈਡ ਲੈਸ, ਕਲਰ ਮਿਲਣੇ ਇਦਾਂ ਦੇ ਚਾਰ ਚਾਰ। ਕੁਆਂਟੀਟੀ ਦੀ ਕੋਈ ਕਮੀ ਨਹੀਂ, ਜਿੰਨੀ ਮਰਜ਼ੀ ਕੁਆਂਟੀਟੀ ਲਓ। ਆ ਦੇਖੋ ਇੱਧਰ, 245 ਰੁਪਏ ਦੀ ਰੇਂਜ ਦੇ ਵਿੱਚ, 245, 395 ਵਾਲੀ ਹੋਲਸੇਲ 'ਚ ਵਿਕਣੇ ਵਾਲੀ ਡਿਜ਼ਾਈਨਿੰਗ ਸਿਰਫ ਤੇ ਸਿਰਫ 245 ਰੁਪਏ। ਧਿਆਨ ਨਾਲ ਰੇਟ ਸੁਣਨਾ, 245 ਰੁਪਏ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਦੇਖੋ ਜੀ ਯਾਰੋ, ਪਿਓਰ ਜਾਮ ਦੇ ਉੱਤੇ, ਪਿਓਰ ਜਾਮ ਦੇ ਰਹਿਣੇ ਆ ਬੇਸ। ਆ ਦੇਖੋ ਇਸ ਤਰ੍ਹਾਂ ਦੀ, ਦੇਖੋ ਪਿਓਰ ਜਾਮ ਦੀ ਸ਼ਰਟ, ਨਾਲ ਦੇਖੋ ਮਡਾਲ ਦੀ ਲੱਗੀ ਪਈ ਆ ਬਾਟਮ 3 ਮੀਟਰ। ਦੁਪੱਟਾ ਮਿਲਣਾ ਤੁਹਾਨੂੰ ਇਸ ਦੇ ਨਾਲ ਹਾਫ ਪਿਓਰ ਦਾ, ਪਿਓਰ ਦੇ ਦੁਪੱਟੇ ਇਸ ਤਰ੍ਹਾਂ ਦੇ ਪ੍ਰਿੰਟ ਚਾਰ ਚਾਰ ਰੰਗਾਂ ਦੇ ਰਹਿਣੇ ਆ, ਕਲਰ ਚਾਰਟ ਇਸ ਤਰ੍ਹਾਂ ਦੇ। ਦੇਖੋ ਡਿਜ਼ਾਈਨ ਦੇਖੋ, ਬੜੇ ਸ਼ਾਨਦਾਰ ਆਏ ਪਏ ਆ। ਉਸ ਤੋਂ ਬਾਅਦ ਅਗਲਾ ਡਿਜ਼ਾਈਨ ਦੇਖੋ, ਆ ਲਓ ਮਟੈਲਿਕ ਕਲਰ ਚਾਰਟ ਦੇ ਵਿੱਚ। ਚਲੋ ਜਿਹੜੀ ਅੱਜ ਦੀ ਵੀਡੀਓ ਬਣਾ ਰਹੇ ਆ, ਬੜੇ ਤੁਹਾਡੇ ਫਾਇਦੇ ਹੋਣੇ ਆ। ਆ ਦੇਖੋ, ਸਾਰਾ ਘੇਰੇ ਤੇ ਵਰਕ, ਦੁਪੱਟਾ ਮਿਲਣਾ ਪ੍ਰਿੰਟ, ਪ੍ਰਿੰਟ ਦੁਪੱਟਾ ਮਿਲਣਾ ਪਿਓਰ ਦਾ। ਕਲਰ ਚਾਰਟ ਮਿਲਣੇ ਇਦਾਂ ਦੇ ਸਰਦਾਰੀ, ਚਾਰ ਚਾਰ ਰੰਗਾਂ ਦਾ ਕਲਰ ਚਾਰਟ। ਉਸ ਤੋਂ ਬਾਅਦ ਅਗਲਾ ਡਿਜ਼ਾਈਨ ਦੇਖੋ, ਸੋਲੋ ਬਲੈਕ ਦੇ ਵਿੱਚ। ਬਲੈਕ ਦੀ ਬੜੀ ਡਿਮਾਂਡ ਰਹਿੰਦੀ ਆ, ਬੜਾ ਘੱਟ ਬਣਦਾ ਆ। ਦੇਖੋ ਪਿਓਰ ਜਾਮ ਦੇ ਵਿੱਚ ਆ ਲਓ, ਸਾਰਾ ਘੇਰੇ ਤੇ ਵਰਕ, ਬੋਟਮ ਰਹਿਣੀ ਆ ਪਲੇਨ, ਦੁਪੱਟਾ ਮਿਲਣਾ ਤੁਹਾਨੂੰ ਇਸ ਦੇ ਨਾਲ ਵੀ ਹਾਫ ਪਿਓਰ ਦਾ ਪ੍ਰਿੰਟ ਕੀਤਾ ਪਿਆ ਇਸ ਤਰ੍ਹਾਂ। ਦੇਖੋ ਕਿੰਨਾ ਡਿਜੀਟਲ ਦੁਪੱਟਾ ਪਿਓਰ ਦਾ। ਔਰ ਇੱਕ ਡਿਜ਼ਾਈਨ ਆ ਗਿਆ, ਉਸ ਤੋਂ ਬਾਅਦ ਦੂਸਰਾ ਡਿਜ਼ਾਈਨ ਆ ਗਿਆ ਆਹ ਵਾਲਾ। ਦੇਖੋ ਚਾਰ ਡਿਜ਼ਾਈਨ ਮਿਲਣੇ ਇੱਕ ਸੈੱਟ ਦੇ ਵਿੱਚ, ਅਲੱਗ-ਅਲੱਗ ਡਿਜ਼ਾਈਨ ਮਿਲਣਗੇ। ਆ ਲਓ ਪਿਓਰ ਜਾਮ ਦੀ ਸ਼ਰਟ ਦੇ ਨਾਲ ਘੇਰੇ ਦੇ ਉੱਤੇ ਵਰਕ, ਦੁਪੱਟੇ ਬੜੇ ਸ਼ਾਨਦਾਰ ਲਾਏ ਪਏ ਆ, ਜਾਪਾਨ ਦੇ ਦੁਪੱਟੇ ਪਿਓਰ ਦੇ, ਪੂਰੇ 2.5 ਮੀਟਰ ਖੁੱਲੇ ਲੰਬੇ ਚੌੜੇ ਦੁਪੱਟੇ। ਆ ਲਓ ਇਦਾਂ ਦੇ ਅਲੱਗ-ਅਲੱਗ ਡਿਜ਼ਾਈਨ ਮਿਲਣੇ ਆ। ਉਸ ਤੋਂ ਬਾਅਦ ਕਲਰ ਚਾਰਟ ਦੇਖੋ ਅਲੱਗ-ਅਲੱਗ ਬੇਟੇ, ਆਪਣਾ ਅੱਡਾ ਕਰ ਪਿਆ। ਆ ਦੇਖੋ ਅਗਲਾ ਡਿਜ਼ਾਈਨ ਦੇਖੋ ਜੀ, ਆ ਲਓ, ਆ ਲਓ ਬੜੀਆਂ ਸ਼ਾਨਦਾਰ ਡਿਜ਼ਾਈਨਿੰਗ ਆਈਆਂ, ਕੋਈ ਰੱਖੜੀ ਦਾ ਸੀਜ਼ਨ ਆ ਗਿਆ, ਕਸਟਮਰਾਂ ਦੇ ਬੜੇ ਫਾਇਦੇ ਕਰਨੇ ਆ। ਆ ਦੇਖੋ ਇੱਧਰ ਪਿਓਰ ਜਾਮ ਦੇ ਨਾਲ ਇਸ ਤਰ੍ਹਾਂ ਦੇ ਕਲਰ ਚਾਰਟ। ਉਸ ਤੋਂ ਬਾਅਦ ਅਗਲਾ ਡਿਜ਼ਾਈਨ ਦੇਖੋ ਜੀ, ਆ ਲਓ ਬਿਲਕੁਲ ਹਟ ਕੇ ਰੰਗ ਦੇਖੋ, ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਆ, ਸਾਰਾ ਨੈਕ ਤੇ ਵਰਕ, ਮਡਾਲ ਦੀ ਰਹਿਣੀ ਆ ਬਾਟਮ। ਦੁਪੱਟੇ ਦੀ ਗੱਲ ਕਰਦੇ ਮੈਂ, ਦੁਪੱਟਾ ਮਿਲਣਾ ਪਿਓਰ ਦਾ, ਪਿਓਰ ਦੇ ਦੁਪੱਟੇ ਦੇ ਨਾਲ ਬੜੇ ਸੋਹਣੇ ਡਿਜ਼ਾਈਨ ਆਏ ਪਏ ਆ। ਦੇਖੋ ਕਲਰ ਚਾਰਟ ਦੇਖੋ ਕਿੰਨੇ ਸ਼ਾਨਦਾਰ ਆ। ਤੇ ਰੇਟ ਦੀ ਗੱਲ ਕਰ ਦਈਏ, 695 ਰੁਪਏ ਦੀ ਰੇਂਜ ਦੇ ਵਿੱਚ, 695 ਰੁਪਏ ਦੀ ਰੇਂਜ ਦੇ ਵਿੱਚ ਦੇਖੋ ਕਿੰਨੀ ਕੁਆਂਟੀਟੀ ਆ ਗਈ। ਬੰਦ ਦੇ ਬੰਦ ਪਾਰਸਲ ਪਿੱਛੇ ਪਏ ਆ। ਰੇਟਾਂ ਦਾ ਪੂਰਾ ਓਪਨ ਚੈਲੰਜ, ਬਹੁਤ ਫਾਇਦੇ ਵਾਲੇ ਪਿਓਰ ਜਾਮ ਦੇ ਉੱਤੇ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ ਸਭ ਤੋਂ ਆ ਲਓ, ਆ ਲਓ, ਇਹ ਵੀ ਤੁਹਾਨੂੰ ਮਿਲਣੀ ਹੈ ਜਾਮ ਦੇ ਵਿੱਚ, ਪਿਓਰ ਜਾਮ ਦੇ ਵਿੱਚ, ਸਾਰੇ ਡਿਜੀਟਲ ਬੇਸ। ਆ ਲਓ, ਬੈਕ ਤੇ ਫਰੰਟ ਰਹਿਣੀਆਂ ਡਿਜੀਟਲ ਇਸ ਤਰ੍ਹਾਂ ਦੀਆਂ। ਆ ਦੇਖੋ ਬਾਜੂ ਦੇ ਵਰਕ, ਘੇਰੇ ਦੇ ਉੱਤੇ ਬੜੀ ਪਿਆਰੀ ਚਿਕਨ ਦੀ ਲੈਸ, ਔਰਗੰਜੇ ਦਾ ਪੈਚ, ਨਾਲ ਦੁਪੱਟਾ ਮਿਲਣਾ ਪਿਓਰ ਦਾ। ਦੇਖੋ ਕਿੰਨਾ ਸ਼ਾਨਦਾਰ ਦੁਪੱਟਾ, ਹਾਫ ਪਿਓਰ ਦਾ ਦੁਪੱਟਾ, ਫੋਰ ਸਾਈਡ ਲੈਸ, ਨਾਲ ਲੱਗੇ ਪਏ ਲਟਕਣ ਬੜੇ ਪਿਆਰੇ। ਕਲਰ ਚਾਰਟ ਦੇਖੋ ਜੀ ਕਿੰਨੇ ਸ਼ਾਨਦਾਰ ਆ। ਦੇਖੋ ਚਾਰ ਚਾਰ ਰੰਗਾਂ ਦਾ ਕਲਰ ਚਾਰਟ। ਸੂਟ ਮਿਲਣਾ ਜੀ 785 ਰੁਪਏ ਦੀ ਰੇਂਜ ਦੇ ਵਿੱਚ, ਪਿਓਰ ਜਾਮ ਦੇ ਉੱਤੇ 785 ਰੁਪਏ। ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ ਉੱਤਰ ਗਏ, ਸਾਰੇ ਡਿਜੀਟਲ ਬੇਸ, ਪਿਓਰ ਜਾਮਾ। ਆ ਲਓ ਅਗਲਾ ਡਿਜ਼ਾਈਨ ਦੇਖੋ, ਆ ਲਓ ਸਾਰਾ ਡਿਜੀਟਲ ਦੇ ਵਿੱਚ। ਦੁਪੱਟਾ ਦੇਖੋ ਜੀ ਕਿੰਨਾ ਸ਼ਾਨਦਾਰ ਹੈ ਇਸਦਾ ਪਿਓਰ ਦਾ। ਬਾਜੂਆਂ ਦੇ ਵੀ ਵਰਕ ਰਹਿਣੇ ਆ, ਦੁਪੱਟੇ ਮਿਲਨੇ ਆ ਹਾਫ ਪਿਓਰ 2.5 ਮੀਟਰ। ਆ ਦੇਖੋ ਇਸ ਤਰ੍ਹਾਂ ਦੇ ਲਟਕਣ ਦੁਪੱਟੇ ਦੇ ਲੱਗੇ ਪਏ ਆ। ਕਲਰ ਚਾਰਟ ਮਿਲਨੇ ਆ ਚਾਰ ਚਾਰ ਰੰਗਾਂ ਦੇ, ਚਾਰ ਚਾਰ ਰੰਗਾਂ ਦੇ ਕਲਰ ਚਾਰਟ। ਡਿਜ਼ਾਈਨ ਦੇਖੀ ਚੱਲੋ ਕਿੰਨੇ ਸ਼ਾਨਦਾਰ ਆ। ਦੇਖੋ ਅਗਲਾ ਕਲਰ ਚਾਰਟ ਦੇਖੋ, ਆ ਲਓ ਬਹੁਤ ਸੋਹਣੀਆਂ ਡਿਜ਼ਾਈਨਿੰਗਾਂ ਆਈਆਂ ਪਈਆਂ। ਵੀਡੀਓ ਧਿਆਨ ਨਾਲ ਦੇਖਣੀ ਆ, ਬੜੇ ਤੁਹਾਡੇ ਫਾਇਦੇ ਹੋਣੇ ਆ। ਆਣਾ ਕਿੱਥੇ ਆ? SK textile Morinda, main Ludhiana highway road, opposite Rajmahal palace. ਆ ਦੇਖੋ ਦੁਪੱਟੇ ਬੜੇ ਸ਼ਾਨਦਾਰ, ਬੜੇ ਖੂਬਸੂਰਤ ਦੁਪੱਟੇ ਡਿਜੀਟਲ ਕੀਤੇ ਪਏ ਆ। ਦੇਖੋ, ਦੇਖੋ ਕਿੰਨੇ ਸ਼ਾਨਦਾਰ ਦੁਪੱਟੇ ਡਿਜੀਟਲ। ਕਲਰ ਚਾਰਟ ਦੇਖੋ ਜੀ ਕਿੰਨੇ ਸ਼ਾਨਦਾਰ ਆ, ਚਾਰ ਚਾਰ ਰੰਗਾਂ ਦੇ ਕਲਰ ਚਾਰਟ ਪਿਓਰ ਦੇ ਦੁਪੱਟਿਆਂ ਨਾਲ। ਅਗਲਾ ਡਿਜ਼ਾਈਨ ਦੇਖੋ ਬਲੈਕ ਦੇ ਵਿੱਚ, ਬਲੈਕ ਤੇ ਵਾਈਟ ਸੋਲੋ। ਆ ਦੇਖੋ ਦੁਪੱਟਾ ਦੇਖੋ ਜੀ ਕਿੰਨਾ ਸੋਹਣਾ ਪਿਓਰ ਦਾ ਦੁਪੱਟਾ, ਬੜੀਆਂ ਸ਼ਾਨਦਾਰ ਡਿਜ਼ਾਈਨਿੰਗ ਹੈ। ਰੇਟ ਦੀ ਗੱਲ ਕਰ ਦਈਏ, ਕੋਈ 1295 ਨਹੀਂ ਲੈਣਾ, ਕੋਈ ਨਹੀਂ ਲੈਣਾ 1395। ਆ ਦੇਖੋ ਇੱਕ ਬਲੈਕ, ਦੂਜਾ ਦੇਖੋ ਵਾਈਟ ਸੂਟ। ਆ ਲਓ 1295, 1395 ਵਾਲੀਆਂ ਡਿਜ਼ਾਈਨਿੰਗਾਂ। ਆਣਾ ਕਿੱਥੇ ਹੈ? SK textile ਤੇ ਆਓ, 1015 ਰੁਪਏ ਦੀ ਰੇਂਜ ਦੇ ਵਿੱਚ ਪਿਓਰ ਜਾਮ ਦੇ ਬੇਸ, ਪਿਓਰ ਚਪਾਨ ਦੇ ਦੁਪੱਟੇ, ਪੂਰੇ 2.5 ਮੀਟਰ ਕੱਟ ਦੇ ਦੁਪੱਟੇ। ਦੁਪੱਟਿਆਂ ਦੇ ਇਸ ਤਰ੍ਹਾਂ ਦੇਖੋ ਲਟਕਣ ਲੱਗੇ ਪਏ ਆ। ਆ ਦੇਖੋ ਪਿਓਰ ਦੇ ਦੁਪੱਟੇ ਪੂਰੇ ਖੁੱਲੇ ਚੌੜੇ, ਰੇਟ 1015 ਰੁਪਏ ਦੀ ਰੇਂਜ ਦੇ ਵਿੱਚ। ਦੂਜਾ ਮੇਰੇ ਆ ਦੇ ਆ ਲਓ 1015 ਰੁਪਏ ਦੀ ਰੇਂਜ ਦੇ ਵਿੱਚ। ਆ ਲਓ 1295, 1395 ਵਾਲੀਆਂ ਹੋਲਸੇਲ 'ਚ ਵਿਕਣੇ ਵਾਲੀ ਡਿਜ਼ਾਈਨਿੰਗ ਆ, ਪਿਓਰ ਜਾਮ ਦੇ ਉੱਤੇ ਸਾਰੇ ਡਿਜੀਟਲ ਬੇਸ। ਆ ਲਓ ਸਾਰਾ ਫਰੰਟ ਡਿਜੀਟਲ, ਬਾਜੂ ਤੇ ਆਹ ਦੇਖੋ ਜੀ ਬੈਕ, ਬੈਕ ਵੀ ਡਿਜੀਟਲ ਆ, ਪਿਓਰ ਜਾਮ ਦੇ ਉੱਤੇ 1295, 1395 ਵਾਲੀਆਂ ਡਿਜ਼ਾਈਨਿੰਗ ਆ। ਕਿਤੇ ਜਾਣ ਦੀ ਲੋੜ ਨਹੀਂ, ਨਾ ਜਾਓ ਲੁਧਿਆਣੇ, ਨਾ ਜਾਓ ਅੰਬਾਲੇ। ਆਣਾ ਕਿੱਥੇ ਆ? ਮੋਰਿੰਡੇ SK textile, main Ludhiana highway road, opposite Raj Mahal palace. 1295, 1395 designing ਆ। ਆਪਾਂ ਨੇ ਸੂਟ ਦੇਣਾ 1015 ਰੁਪਏ ਦੀ ਰੇਂਜ ਦੇ ਵਿੱਚ। ਆ ਦੇਖੋ, 395 ਵਾਲੀ ਵਿਕਣ ਵਾਲੀ ਡਿਜ਼ਾਈਨਿੰਗ ਕੀ ਰੇਟ ਕਰਤਾ? 245 ਰੁਪਏ। ਵੀਡੀਓ ਧਿਆਨ ਨਾਲ ਦੇਖਣੀ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ, 200 ਤੇ 250 ਰੁਪਏ ਸੂਟ ਦਾ ਫਾਇਦਾ ਹੋਊਗਾ ਵਧੀਆ ਰੇਂਜਾਂ 'ਚ। ਤੇ ਸਸਤੇ ਦੀ ਗੱਲ ਕਰਦੇ ਮੈਂ 100 ਰੁਪਏ, 125 ਰੁਪਏ ਸੂਟ ਦਾ ਫਾਇਦਾ ਆਉਣਾ। ਆਣਾ ਕਿੱਥੇ ਹੈ? SK textile Morinda, main Ludhiana highway road, opposite Raj Mahal palace. ਅੱਜ ਦੀ ਵੀਡੀਓ ਲਈ ਧੰਨਵਾਦ।